ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਵੱਧ ਤੋਂ ਵੱਧ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਕਰੋ ਚੈੱਕ ਰੌਣਕ, ਤੀਸਰਾ ਦਿਨ ਆ ਅੱਜ ਭੱਠੇ ਵਾਲੇ ਖੇਤ 'ਚ। ਨਾਲੇ ਇੰਨੀ ਲੇਬਰ ਤੀ। ਤੀਜਾ ਦਿਨ ਅੱਜ, 12 ਵਜੇ ਨੂੰ ਕੰਮ ਪਟਾਈ ਦਾ ਨਿਬੜੂਗਾ। 12 ਤੋਂ 1 ਪਿਆ ਵੱਜ ਜਵੇ। ਰੌਣਕ ਤੁਹਾਡੇ ਸਾਹਮਣੇ ਆ। ਆਉਂਦਾ ਈਸ਼ਵਰ ਟਰੈਕਟਰ ਲਈ, ਪਟਾਈ ਚੱਲਦੀ ਆ। ਇਹ ਪੱਟ ਕੇ ਫਿਰ ਦੂਸਰਿਆਂ ਦੇ ਵੀ ਜਾਣਾ ਪੱਟਣ। ਹਾਲੇ ਤਿੰਨ ਲਾਈਨਾਂ ਆਹ ਪੱਟਤੀਆਂ ਤੇ ਦੋ ਪਰੇ ਪੱਟੀਆਂ ਪਈਆਂ ਨੇ। ਤੇ ਉਹ ਤੋਂ ਬਾਅਦ ਸਮਝ ਲਓ ਵੀ ਤੁਸੀਂ ਸਾਰੀ ਬੋਰੀ ਲੋਡਿੰਗ ਕਰਨੀ ਹੈ। ਕੋਈ ਬੋਰੀ ਬੋਰੀ ਉਹ 500 ਬੋਰੀ ਪਈ ਹੋਣੀ ਹੈ ਇਹ। ਬਾਕੀ ਅੱਜ ਦੀ ਹੋ ਜਾਣੀ ਹੈ। ਤੇ ਰਾਤ 400 ਬੋਰੀ, 400 ਕੁਛ ਬੋਰੀਆਂ ਲੋਡ ਕਰਕੇ ਤੋਰਤੀਆਂ। 18 ਵਿੱਘੇ ਜਗ੍ਹਾ ਇਹ ਪੂਰੀ। ਪਿਆ ਕੰਮ ਈਸ਼ਵਰ ਬਾਈ ਨੇ ਰੇਸ ਤੇ ਪੈਰ ਧਰ ਕੇ। ਦਾਣਾ ਦਾਣਾ ਕਰਦੀ ਜਾਂਦੀ ਆ ਮਸ਼ੀਨ, ਦਾਣਾ ਦਾਣਾ। ਇਹ ਵੀ ਜ਼ਮੀਨ ਕਹਿਣ ਦਾ ਮਤਲਬ ਵੀ ਐਨ ਇੱਕ ਸਾਰ ਹੋਣੀ ਚਾਹੀਦੀ ਆ, ਸੁੱਕੀ ਨਾ ਗਿੱਲੀ, ਬੱਤ ਜ਼ਮੀਨ ਜਿਹੜੀ ਹੁੰਦੀ ਆ ਕਹਿੰਦੇ ਨੇ ਜਿਹਨੂੰ, ਸਹੀ ਪਟਾਈ ਵਾਲੀ। ਬਾਹਲੇ ਵੀਰ ਐਂਡ ਵਾਲਾ ਪਾਣੀ ਰੋਕ ਲੈਂਦੇ ਨੇ ਤੇ ਕਈ ਵਾਰ ਲੇਬਰ ਨਹੀਂ ਮਿਲਦੀ, ਕੁਛ ਨਹੀਂ ਹੁੰਦਾ, ਫਿਰ ਚੜ੍ਹ ਚੁੜ੍ਹ ਜਾਂਦੀ ਹੈ ਜ਼ਮੀਨ, ਜ਼ਿਆਦਾ ਸੁੱਕ ਜਾਂਦੀ ਹੈ ਜਾਂ ਕੁਛ ਵੀ ਹੋ ਜਾਂਦਾ। ਇਹ ਪਟਾਈ ਦੇ ਹਿਸਾਬ ਨਾਲ ਹੀ ਰੱਖਣੀ ਪੈਂਦੀ ਆ। ਆਪਾਂ ਨੇ ਜਿਹੜੇ ਪਲਾਟ ਆਪਾਂ ਨੂੰ ਲੱਗੇ ਸੀ ਵੀ ਸੁੱਕਣਗੇ, ਉਹਨਾਂ ਨੂੰ ਪਤਲਾ ਪਤਲਾ ਪਾਣੀ ਫੇਰਤਾ ਤੀ, ਕਿਉਂਕਿ ਬੇਲ ਆਪਣੀ ਕਟਾਈ ਵੀ ਨਹੀਂ ਤੀਗੀ। ਬਾਕੀ ਰੌਣਕ ਤੁਹਾਡੇ ਸਾਹਮਣੇ ਹੀ ਆ ਪਲਾਟਾਂ ਦੀ। ਤੇ ਇੱਕ ਗੇੜਾ ਹੋਰ ਲਾਉਣਾ ਮਸ਼ੀਨ ਦਾ, ਉਹ ਤੋਂ ਬਾਅਦ ਬੰਦ। ਤੇ ਇੱਥੇ ਇੱਥੇ ਵਾਲਾ ਕੇਰਾਂ ਸਾਰੇ ਪੱਟ ਕੇ ਫਿਰ ਉੱਧਰ ਚਲੇ ਜਾਵਾਂਗੇ, ਕਿਉਂਕਿ ਮਸ਼ੀਨ ਇੱਕੋ ਆ ਉਰੇ, ਦੂਸਰੀ ਮਸ਼ੀਨ ਗਈ ਵੀ ਆ। ਸਵੇਰ ਦਾ ਟਾਈਮ ਆ, ਕੰਮ ਸਟਾਰਟ ਹੋ ਗਿਆ। ਉਹ ਬਣਾ ਰਹੇ ਨੇ ਚਾਲ ਦੂਏ ਬੰਦੇ ਹਲੇ, ਉਹ ਖੂੰਜੇ ਖੜੇ ਪੱਟ ਰਹੇ ਨੇ ਉੱਧਰ। ਦਿਖਾਉਂਦੇ ਆ ਤੁਹਾਨੂੰ ਉਹ ਵੀ ਜਾ ਕੇ। ਉਹ ਸੀਡ ਵਾਲਾ ਆਲੂ ਹੈ LR। ਉਹਦੇ ਦੂਸਰੇ ਚੱਲਦਾ ਸੀ, ਹੁਣ ਤੀਸਰੇ ਚੱਲਦਾ, ਕੋਈ ਫਰਕ ਨਹੀਂ ਹੈ ਮਸ਼ੀਨ ਦੇਖੋ, ਕਿਉਂਕਿ ਖੇਤ ਭੁਰਭੁਰਾ ਇਹ। ਤੋਰਾ ਕਰ ਲਓ ਟਰੈਕਟਰ ਦਾ ਚੈੱਕ, ਕਿਵੇਂ ਜਾਂਦਾ ਉੱਡਿਆ। ਬਹੁਤ ਵਧੀਆ ਛਣਾਈ ਆ ਮਸ਼ੀਨ ਦੀ। ਆਲੂ ਆਲੂ ਇਹ ਆ ਰਿਹਾ ਮਗਰ।
ਨਾਲੇ ਆਲੂ ਦੀ ਪਟਾਈ ਲਾਈ ਹੈ ਜੀ ਤੇ ਵਧੀਆ ਬੀਜ ਸਾਈਜ਼ ਰਹਿ ਗਿਆ, ਬਹੁਤ ਵਧੀਆ। ਵੱਧ ਤੋਂ ਵੱਧ ਬੀਜ ਚਾਹੀਦਾ, ਇਸ ਕਰਕੇ ਥੋੜ੍ਹੀ ਜਿਹੀ ਰੌਣਕ ਤਾਂ ਘੱਟ ਦਿੰਦੀ ਆ ਤੇ ਢੇਲਾ ਜਿਹਾ ਉੱਠ ਰਿਹਾ ਬਹੁਤ। ਢੇਲਾ ਉੱਠਣ ਕਾਰਨ ਨਜ਼ਾਰਾ ਜਿਹਾ ਨਹੀਂ ਆਉਂਦਾ। ਕਹਿਣ ਦਾ ਮਤਲਬ ਇੱਕ ਬੇਲ ਉੱਤੇ ਪਈ ਆ, ਉਹਦੇ ਕਰਕੇ ਉਹ ਬੇਲ ਵੀ ਆ ਸਾਰੀ ਆ ਦੇਖੋ, ਵੱਟ ਦੀ ਵੱਟ ਤੇ ਪਈ ਆ ਨਾ, ਇਸ ਕਰਕੇ ਵੀ ਪ੍ਰੋਬਲਮ ਆ। ਖਾਲ ਵਾਲੀ ਵੱਟ ਆ, ਖਾਲ ਪੱਟਿਆ ਤੀ ਇਹ। ਇੱਕ ਵੱਟ ਰਹਿੰਦੀ ਆ ਤੇ ਇੱਕ ਪੱਟੀ ਗਈ ਇਹਦੀ। ਝਾੜ ਬਥੇਰਾ, ਜਿੰਨਾ ਆਪਾਂ ਨੂੰ ਚਾਹੀਦਾ ਬੀਜ ਲਈ। ਨਵਾਂ ਸੀਡ ਆ, ਪੂਰਾ ਝਾੜ ਆ, ਫੁੱਲ ਓਕੇ ਰਿਪੋਰਟ ਆ। ਚੱਲਦੀ ਆ ਪਟਾਈ ਉਹ ਪਰਲੀ ਸਾਈਡ ਪੱਟਿਆਂ ਦੀ, ਇਹ ਦੋ ਖੇਤ ਨੇ ਉਰੇ। ਓਕੇ ਆ ਰਿਪੋਰਟ। ਤੇ ਇੱਕ ਛੋਟਾ ਜਿਹਾ ਹੋ ਗਿਆ ਨੁਕਸਾਨ, ਮਸ਼ੀਨ ਲੱਗੀ ਨੱਕੇ ਤੇ, ਤੇ ਹੁਣ ਉਧਰ ਮੱਕੀ ਭਰਨੀ ਹੈ, ਇਸ ਕਰਕੇ ਚੱਲਦਾ ਕੰਮ ਇਹਦੇ ਤੇ ਵਜਨ ਪਾ ਕੇ ਬੰਦ ਕੀਤਾ, ਮਿੱਟੀ ਮੁੱਟੀ ਪਾ ਕੇ, ਥੈਲੇ ਥੂਲੇ ਪਾ ਕੇ, ਤੇ ਫਿਰ ਸ਼ਾਮ ਨੂੰ ਮਿਸਤਰੀ ਤੋਂ ਲਵਾ ਦਾਂਗੇ ਤੇ ਕੱਲ੍ਹ ਤੱਕ ਕੈੜਾ ਹੋ ਜਾਊਗਾ। ਸਵੇਰੇ ਫੇਰ ਇਦਾਂ ਹੀ ਕਰ ਦਾਂਗੇ। ਆਹ ਗੇੜਾ ਸਾਈਡ ਵਾਲਾ ਕਰੋ ਚੈੱਕ ਇਹਦੀ ਰੌਣਕ, ਤੇ ਉਹ ਡਲੇ ਜ਼ਿਆਦੇ ਤੇ ਇਹਦੇ 'ਚ ਥੋੜ੍ਹਾ ਜਿਹਾ ਸੁਧਾਰ ਹੈ ਮਿੱਟੀ ਦਾ, ਤੇ ਇਦਾਂ ਦੀ ਰੌਣਕ ਹੈ ਪਲਾਟ ਦੀ। ਬੇਲ ਕਰਕੇ ਘੱਟ ਦਿੰਦੀ ਆ, ਤੁਹਾਨੂੰ ਪਹਿਲਾਂ ਵੀ ਦੱਸਿਆ। ਬਾਕੀ ਦੇਖਦੇ ਆ ਚਾਰ ਸਿੱਧੀ ਹੋਈ ਤੇ ਹੋਰ। ਬਾਹਰਲੇ ਪਲਾਟ ਨੂੰ ਪੈਂਦਾ ਪਾਣੀ, ਮੱਕੀ ਨੂੰ ਭਰਨ ਲੱਗੇ ਹੋਏ ਨੇ ਦੋ ਮੁਲਾਜ਼ਮ। ਇੱਕ ਆਹ ਲੱਗਿਆ ਹੋਇਆ ਇੱਧਰ ਆ ਦੇਖੋ ਸਿਰੇ ਤੇ, ਤੇ ਦੂਸਰਾ ਇੱਧਰਲੇ ਸਿਰੇ ਤੇ ਆ ਬੈਠਾ ਹੈ। ਕਿਉਂਕਿ ਹੌਲੀ ਹੌਲੀ ਭਰਦੇ ਨੇ ਪਲਾਟ, ਤੁਹਾਨੂੰ ਪਤਾ ਵੀ ਦੋ ਪਾਸੇ ਨੂੰ ਨੱਕਾ ਕਰਨਾ ਪੈਂਦਾ, ਨਹੀਂ ਕੱਚੇ ਖਾਲ ਨੇ, ਖਰ ਜਾਂਦੇ ਨੇ। ਚੱਲੀ ਜਾਂਦਾ ਕੰਮ ਕਾਰ ਭਰਾਈ ਦਾ, ਨਾਲ ਹੁੰਦੇ ਬਿਜਾਈ ਤੇ ਭਰਾਈ ਦਾ। ਗ੍ਰੇਡਰ ਤੇ ਚੱਲੀ ਟਰਾਲੀ ਸੰਟੈਨੇ ਵਾਲੀ, ਦੋ ਟਰਾਲੀਆਂ ਭਰੀਆਂ ਖੜੀਆਂ ਨੇ, ਇੱਕ ਆਹ ਖੜੀ ਆ, ਦੂਸਰੀ ਆਹ ਖੜੀ ਆ, ਦੋਏ ਗ੍ਰੇਡਰ ਤੇ ਜਾਣਗੀਆਂ। ਚੱਲ ਚੱਲ, ਕੁਛ ਨਹੀਂ ਆ, ਲੋ ਲਾ ਲਾ ਕਲੱਚ ਤੋਂ ਪੈਰ ਚ, ਦੂਏ ਪਾਸੇ ਨੂੰ ਰੱਖ, ਗੇਟ 'ਚ ਜਾਏਗਾ। ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ। ਕੱਢ ਦੇ, ਕੱਢ ਦੇ, ਕੱਢ ਦੇ, ਮੋੜ ਦੇ, ਮੋੜ ਦੇ। ਟਰਾਲੀ ਰੁੜੂਗੀ 1 ਲੱਖ ਤੇ, ਮੋੜ ਦੇ। ਟਰੈਕਟਰ ਖਿੱਚ ਲਿਆ, ਖਿੱਚ ਲਿਆ, ਟਰੈਕਟਰ ਖਿੱਚ ਲਿਆ। ਛੱਡ ਦੇ, ਛੱਡ ਦੇ, ਦੂਏ ਪਾਸੇ ਨੂੰ, ਦੂਏ ਪਾਸੇ ਨੂੰ ਛੱਡ ਦੇ। ਚੱਲ, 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 ਚੱਲ।
ਲਓ ਜੀ, ਰੌਣਕ ਦੇਖਦੇ ਆ ਹੁਣ। 3602 ਦੀ ਟਰਾਲੀ ਫੁੱਲ ਆ ਤੇ ਖਾਸੀ ਨਿਮਾਣ ਆ। ਤੀਏ 'ਚ ਲਾ ਲੈਣਾ ਤੀ। ਆਉਣ ਦੇ। ਤੂੰ ਵੀ ਤਾਂ ਚੱਕਰ ਸਲੋ ਕਰੀ ਫਿਰਦਾ, ਸਲੋ ਚੱਕਰਾਂ ਥੋੜੀ ਚੜੂ ਇਹ। ਲੈ ਗਿਆ, ਲੈ ਗਿਆ, ਲੈ ਗਿਆ, ਸਾਹ ਲੈ ਗਿਆ, ਲੈ ਗਿਆ, ਲੈ ਗਿਆ। ਆ ਜਾਣਾ, ਆ ਜਾਣਾ ਟਿਕਾਣੇ ਤੇ। ਪੱਕਾ ਥਾਂ ਆ ਨਾ। ਚੱਲ ਜੀ, ਜਵਾਕ ਵੀ ਲੱਗੇ ਹੋਏ ਨੇ ਜ਼ੋਰ ਲਾਉਣ। ਟਰਾਲੀ ਨਾਲ ਲੋਡ ਕਰਾਉਂਦੇ ਨੇ ਸਾਰੇ ਹੀ। ਠੇਕੇਦਾਰ ਲਾ ਰਿਹਾ, ਬੀਜ ਵਾਲਾ ਮਾਲ ਚੱਕ ਰਹੇ ਆ। ਟਰਾਲੀ ਹੋਣ ਲੱਗ ਗਈ ਲੋਡ। ਆ ਦੇਖੋ, ਆ ਦੇ, ਆ ਲੈ, ਕਮਾਲ ਕਰਤੀ ਬੱਲੇ। ਆ ਦੋਏ ਜਵਾਨ ਲੈ ਲਵੇ ਲੈ ਕੇ ਜਾਣਗੇ ਹੌਲੀ ਹੌਲੀ। कितना बैग डालना है इसमें? 350, 17 ਫੁੱਟ की है ये। ਜੀ ਇੱਕ ਟਰਾਲੀ ਕਰਤੀ ਲੋਡ ਬੀਜ ਦੀ, ਗ੍ਰੇਡਰ ਤੇ ਜਾਊ ਇਹ। ਹਲੇ ਅੱਧਾ ਬੀਜ ਚੱਕ ਹੋਇਆ, ਅੱਧਾ ਰਹਿੰਦਾ। ਦੇਖੋ ਇੱਧਰ ਆ ਸਾਰਾ ਪਿਆ ਏ। ਤੇ ਹੁਣ ਟਰਾਲਾ ਇਹਦੇ 'ਚ ਪਾਵਾਂਗੇ ਬਾਕੀ ਦਾ, ਕੰਬਾਈਨ ਵਾਲੇ 'ਚ। ਕਰਦੇ ਆ ਚੈੱਕ 56 20 ਦਾ ਜ਼ੋਰ। ਸਾਰੀਆਂ ਟਾਂਗਾਂ 50 50 ਦੀਆਂ ਗਿਣਤੀ ਕਰ ਲਿਓ। ਮਗਰ ਵਾਲੀ 'ਚ ਥੋੜੇ ਜਿਹੇ ਘੱਟ ਨੇ ਕੱਟੇ 50 ਤੋਂ, ਮਗਰ ਮੰਨ ਲਓ 45 ਕੱਟੇ ਹੋਣਗੇ। ਤੇ ਕਰਦੇ ਆ ਚੈੱਕ। ਲਿਜਾਂਦਾ ਕੱਲਾ ਜਾਂ ਟੋਚਨ ਪਊਗਾ, ਦੇਖਦੇ ਆ ਜ਼ੋਰ। ਪਲਾਟ ਠੀਕ ਆ, ਨਾ ਬਾਹਲਾ ਗਿੱਲਾ ਨਾ ਬਾਹਲਾ ਸੁੱਕਾ। ਤੇ ਰਾਤ ਦਬਦਾ ਹੀ ਗਿਆ ਲੀਹ 'ਚ। ਲਓ ਜੀ, ਤੋਰਨ ਲੱਗਿਆ ਬੈਕ ਕਰਕੇ, ਚੱਲ ਬਣਾ ਕੇ। ਤੁਰਤਾ ਪਿਆ ਕੇਰਾਂ, ਮੋੜ ਮਾੜ ਤੇ ਪਊਗਾ ਜੇ ਪੰਗਾ ਪਿਆ। ਜਾਂਦਾ ਹੈ ਪਰ।
ਨਹੀਂ। ਮਿੱਤਰੋ, ਦੇਖੋ ਟਾਇਰ ਦੀਂਹਦਾ ਤੁਹਾਨੂੰ? ਆ ਪਰਲੇ ਪਾਸੇ ਟਰਾਲੀ ਦਾ ਟਾਇਰ ਹੈ, ਆ ਦੇਖੋ ਇੱਧਰ ਜਿਵੇਂ। ਤੇ ਹੁਣ ਖਿਚਾਈ ਕਰ ਰਹੇ ਆ ਵੀ ਕਿਤੇ। ਆ ਦੇਖੋ, ਆ ਵੀ ਥੱਲੇ ਲੱਗ ਗਈ। ਹੁਣ ਤਾਂ ਇਹ ਲਾਉਣੀ ਪੈਣੀ ਆ ਭੋਲਾ ਜੀ। ਲਓ ਜੀ, ਕਰੋ ਚੈੱਕ, ਟਾਇਰ ਟੱਪਾ ਦਾ ਦੀਂਹਦਾ ਹੀ ਨਹੀਂ। ਚੰਗੀ ਭਲੀ ਆਉਂਦੀ ਹੋਵੇਗੀ। ਦੇਖੋ ਇੱਥੋਂ ਤੋਰੀ ਆ, ਆਹ ਜਗ੍ਹਾ ਤੋਂ ਲੈ, ਤੁਹਾਡੇ ਸਾਹਮਣੇ ਆ। ਟਰੈਕਟਰ ਪਾਏ ਵੇ ਤੇ ਦੋ ਮੂਹਰੇ, ਕਮਾਲ ਏ ਹੋ ਗਈ। ਉਲਟ ਹੋ ਗਿਆ ਕੰਮ। ਨਾਲੇ ਖੇਤ ਸੁੱਕਾ, ਐਡਾ ਕੋਈ ਗਿੱਲਾ ਖੇਤ ਨਹੀਂ ਹੈਗਾ, ਪਰ ਇੰਨਾ ਕੁ ਆ ਵੀ ਆਪਾਂ ਨੇ ਖੇਤ ਭਰਿਆ ਤੀ, ਸਵਾਹ ਵਾਲਾ ਹੋਣ ਕਰਕੇ ਹੋ ਸਕਦਾ ਉਰੇ ਜਿਹੜਾ JCB ਦਾ ਟੋਆ ਪਾਇਆ ਤੀ ਆਪਾਂ ਨੇ ਉਹ ਹੋਵੇ ਉਰੇ, ਪਰ ਅੱਗੇ ਨਹੀਂ ਕਦੇ ਹੋਇਆ ਇਹੋ ਜਿਹਾ ਕੰਮ। ਹੁਣ ਥੋੜ੍ਹਾ ਜਿਹਾ ਟਾਇਰਾਂ ਦਾ ਥੱਲਿਓਂ ਖਾਲੀ ਕਰਦੇ ਨੇ ਤਾਂ ਕਿ ਵੀ ਟਰਾਲੀ ਟੇਢੀ ਨਾ ਹੋਵੇ। ਆਪਾਂ ਨਹੀਂ ਬਾਹਲਾ ਜ਼ੋਰ ਜ਼ੂਰ ਲਵਾਉਂਦੇ ਹੁੰਦੇ ਤੇ ਨਾਲ ਹੁੰਦੇ ਆਪਾਂ ਨੇ ਕਰਤਾ ਕੰਮ ਦੂਈ ਟਰਾਲੀ 'ਚ ਪਲਟੀ। ਤੇ ਲਾਡੀ ਬਾਈ ਕਹਿੰਦਾ ਵੀ ਆਪਾਂ ਜ਼ੋਰ ਲਵਾਉਣਾ ਹੀ ਹੈ ਨਹੀਂ। ਦੇਖੋ ਮੂਹਰੇ ਦਿਖਾਓ, ਦਿਖਾਓ, ਕਿਸੇ ਟਰੈਕਟਰ ਦਾ ਸਲਿੱਪ ਮਰਾਇਆ? ਚੰਗੀ ਭਲੀ ਆਉਂਦੀ ਬੈਠੀ ਆ। ਆਪਾਂ ਕੰਮ ਧੱਕੇ ਵਾਲਾ ਕਰਨਾ ਹੀ ਨਹੀਂ ਹੈ, ਜਿੱਡੇ ਮਰਜ਼ੀ ਹੋਣ, ਕਿਉਂਕਿ ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਸਾਰਾ ਸਿਸਟਮ ਹੈਗੇ ਤਾਂ ਨਵੇਂ ਨੇ, ਪਰ ਦੇਗ ਦਾ ਸਮਾਨ ਆ ਸਾਰਾ, ਤੁਹਾਨੂੰ ਪਤਾ। ਕਿਤੇ ਵੀ ਮਾੜਾ ਮੋਟਾ ਝਟਕਾ ਵੱਧ ਲੱਗ ਗਿਆ, ਕੋਈ ਜੋੜ ਖੁੱਲ੍ਹ ਗਿਆ, 500 ਰੁਪਈਆ ਦੇਣ ਦੀ ਬਜਾਏ ਲੱਖਾਂ ਦਾ ਨੁਕਸਾਨ ਕਰਾ ਲਾਂਗੇ, ਕੋਈ ਫਾਇਦਾ ਨਹੀਂ। ਉਹਦੇ ਨਾਲ ਚੰਗਾ ਵੀ ਪਲਟੀ ਮਾਰੋ, ਸਿੱਧਾ ਹੀ ਹਿਸਾਬ ਹੈ। ਦੂਸਰੀ ਟਰਾਲੀ ਦਾ ਗਲਤੀ ਇਹ ਕਰ ਲਈ ਕਿਉਂਕਿ ਰਾਜਾ ਬਾਈ ਲਦਾਉਂਦਾ ਸੀ, ਉਹਨੇ ਸਾਰੀ ਟਰਾਲੀ ਲਦਾ ਲਈ, ਨਹੀਂ ਮੂਹਰੇ ਆਪਾਂ ਅੱਧੀ ਕੁ ਟਰਾਲੀ ਲਦਾ ਕੇ ਸਮਝ ਲਓ ਵੀ ਗੇੜੇ ਟਾਈਟ ਕਰ ਲਈਦੇ ਨੇ ਜਿੱਥੇ ਨੂੰ ਟਰਾਲੀ ਕੱਢਣੀ ਹੁੰਦੀ ਹੈ। ਅੱਜ ਟਰਾਲੀ ਨਹੀਂ ਕੱਢੀ, ਗੇੜਾ ਟਾਈਟ ਨਹੀਂ ਕਰਿਆ ਤੇ ਇਸ ਕਰਕੇ ਇਹ ਇੱਕੋ ਲਖਤ ਘੜੱਪ ਹੋ ਗਿਆ ਕੰਮ ਥੱਲੇ ਨੂੰ ਟਾਇਰਾਂ ਦਾ। ਬਾਕੀ ਲਾਡੀ ਦੱਸ ਦੂਗਾ, ਲਾਡੀ ਨੇ ਆ ਕੇ ਥੋੜ੍ਹਾ ਜਿਹਾ ਜ਼ੋਰ ਲਵਾਇਆ। ਕਿਹੜੇ ਟਰੈਕਟਰ ਦਾ ਲਵਾਇਆ ਇਹਦਾ?
ਦੋਏ ਪਾਏ ਹੋਏ ਸੀ।
ਦੋਏ ਕਿਹੜੇ?
5620।
5620। ਬਾਅਦ ਚ ਤਾਂ ਉਹ ਵੀ ਆਇਆ ਸੀਗਾ ਦੂਆ ਤੇਰਾ, ਉਹਦੇ ਵਾਲਾ ਮਸ਼ੀਨ ਵਾਲਾ।
ਉਹ ਤਾਂ ਬੋਰੀਆਂ ਚੱਕਣ ਆਇਆ ਸੀਗਾ।
ਅੱਛਾ, ਮੈਂ ਕਿਤੇ ਉਹਨੇ ਵੀ ਇੱਕ ਮਾੜਾ ਮੋਟਾ।
ਨਾ ਨਾ, ਜੇ ਉਹ ਜ਼ੋਰ ਲਾ ਜਾਂਦਾ ਫਿਰ ਤਾਂ ਸਿਰੇ ਹੀ ਲੱਗ ਜਾਂਦੀ ਕਹਾਣੀ।
ਲਓ ਜੀ, ਹਾਏ, ਲਾਡੀ ਨੇ ਫਸਾਈ ਐ, ਲਾਡੀ ਨੇ ਫਸਾਈ ਐ ਟਰਾਲੀ ਜੀ। ਲਓ ਜੀ ਮਿੱਤਰੋ, ਆ ਥੋੜ੍ਹੀ ਜਿਹੀ ਤੋਰੀ ਤੀ, ਦੂਸਰੀ ਵੀ ਬਹਿ ਗਈ। ਆ ਦੇਖੋ, ਦੋਏ ਟਾਇਰ ਬੈਠਣਗੇ ਨਾਲੇ ਇਕੱਠੇ ਹੀ। ਲਓ ਜੀ ਮਿੱਤਰੋ, ਜਿਹੜੀ ਦੂਸਰੀ ਬੈਠੀ ਆ, ਪਹਿਲਾਂ ਉਹਨੂੰ ਲੱਗਿਆ ਕੱਢਣ। ਤਿੰਨੇ ਪਾ ਲਏ 5620 ਤੇ ਜੌਂਡੀਅਰ 5210, ਤਿੰਨੇ ਟਰੈਕਟਰ 4 ਵੀਲ।
ਜਿਹੜਾ ਆ 56 ਵੀ ਨੂੰ ਟੋਚਨ ਪਾਇਆ ਹੈ, ਪਿੱਛੋਂ ਹੁੱਕ ਤੋਂ ਪਾਇਆ ਆਪਾਂ ਨੇ। ਲੈ ਗਏ, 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 ਲੈ ਗਏ। ਨਿਬੜ ਗਿਆ, ਨਿਬੜ ਗਿਆ, ਬਚਾਓ ਰਹਿ ਗਿਆ। ਬਹੁਤ ਵਧੀਆ ਹੋਇਆ, ਇੱਕ ਤਾਂ ਨਿਕਲੀ। ਹੁਣ ਨਹੀਂ ਛੱਡਦੇ, ਹੁਣ ਤਾਂ 150 ਪਾਵਰ ਬਣੀ ਵੀ ਆ, ਪਲੱਸੇ ਆ, 150 ਤੋਂ ਘੱਟ ਨਹੀਂ ਹੈ। ਉਹ ਜੀ ਲਾਡੀ ਬਾਈ ਬਹਿ ਗਿਆ 52 10 ਤੇ, ਤੇ 56 ਵੀ ਮੂਹਰੇ ਪਾ ਲਿਆ। ਤੇ ਦੇਖਦੇ ਆ ਹੁਣ ਇੱਕ ਝਟਕੇ 'ਚ ਨਿਕਲਦੀ ਆ ਕਿ ਦੋ 'ਚ ਨਿਕਲਦੀ ਆ। ਇਹ ਵਜਨ ਖਾਲੀ ਕਰਿਆ ਵਾ ਹੈਗੇ ਯਾਨੀ 50-60 ਕੱਟੇ। ਇਹ ਝੂਟਾ, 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 ਝੂਟੇ, ਝੂਟੇ ਚੱਲ ਪਏ। ਓ ਚਲੋ, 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 ਜਾਂਦੀ ਆ। ਤੀਸਰਾ ਟਰੈਕਟਰ ਪੈਣ ਲੱਗਿਆ ਤੇ 100 ਕੁ ਕੱਟਾ ਇਹਦੇ ਵਿੱਚ। ਝਟਕੇ ਜੇ ਮਾਰਨ ਲੱਗ ਗਿਆ ਜੀ, ਕਹਿੰਦੇ ਵੀ ਤੀਜਾ ਵੀ ਪਾਓ। ਹੁਣ ਤਾਂ ਉਈਓ ਨਿਕਲ ਜਾਣੀ ਆ। ਚਲੋ, ਇੰਨਾ ਹੀ ਕੰਮ ਸੀ। ਗੋਡਾ ਪੂਰਾ ਆ ਲਓ, ਕਰੋ ਚੈੱਕ ਟੋਆ, ਇੱਕ ਗੋਡਾ ਪੂਰਾ ਆ ਲਓ, ਗੋਡਾ ਉਰੇ ਲੱਗਦਾ। ਵੜੋ ਵਿੱਚ, ਵਿੱਚ ਵੜ। ਹਾਂ, ਬੱਚਾ ਪੂਰਾ ਨੀਚੇ ਆ ਗਿਆ, ਦੇਖੋ ਐਡਾ ਟੋਆ। ਇੰਨੀਆਂ ਕੁ ਬੋਰੀਆਂ ਤੀਆਂ ਦੇ ਵਿੱਚ ਹੁਣ ਯਾਰ ਕੱਢੀ ਆਪਾਂ ਨੇ।